सतनाम श्री वाहे गुरू साहिब जी टोडी महला पंजवा हार बसरत सदा खुआरी ਤੋ ਖਾ ਕਾ ਵਿਆਪੈ ਜਾ ਕੋ ਓਟ ਤੁਹਾਰੀ ਹਾਰ ਬਿਸਰਤ ਸਦਾ ਖੁਆਰੀ ਤਾਕਤੋ ਖਾ ਕਾ ਵਿਆਪੈ ਜਾ ਕੋ ਓਟ ਤੁਹਾਰੀ ਰਹਾਓ ਬੇਨ ਸਮਰਨ ਜੋ ਜੀਵਨ ਬਲਣਾ ਸਰਬ ਤੁਜੈ ਸੇ ਅਰਜਾਈ ਨਾ ਵਿਖੰਡਨ ਕੋ ਰਾਜ ਕਮਾਵੇ ਆੰਤ ਚਲੇ ਗੋਹਾਰੀ ਗੁਣ ਮਿਦਾਨ ਗੁਣ ਤੇ ਨਹੀਂ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖਿਆ ਤਾਲਿਓ ਸਜ ਨਮਾ ਨਾਨਕ ਤੇ ਸਵਲ ਹਾਰੀ ਨਹੀਂ ਗਾਏ ਜਾ ਕਹੋ ਕਿਰਪਾ ਤਾਰੀ ਸੋ ਸੁਖਿਆ ਤਾਨੇ ਉਸ ਜਨਮਾ ਨਾਮਕ ਤੇ ਸਵਲ ਹਾਰੀ ਵਾਹੀ ਗੁਰਜੀ ਕਾ ਖਾਲਸਾ गुरू जी फती टोडी महला पंजवा हर विसरत सदा खुआरी रहा परम सन्मानो गुरू रू ਗੁਰੂ ਪਿਆਰੇ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੀ ਸਰਤਾਹ ਸ਼ਾਂਤੀ ਦੇ ਪੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਟੋਡੀ ਰਾਗ ਅੰਦਰ ਹੈ ਜੀ ਤਾਂ ਸੰਤ ਸੰਗਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਾਂ ਦੇ ਪਾਵਨ ਪਵਿੱਤਰ ਅੰਗ 711 ਉੱਪਰ ਸੁਬਾਹ ਇਮਾਨ ਹੈ ਸਤਿਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਸਾਰਿਆਂ ਦਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਉਲਾਂ ਝੁੱਕਾਂ ਦੀ ਠੇਮਾ ਕਰੀ ਬਿਲਾਉ ਫਤੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ